ਹਾਂਜੀ ਬਾਈ ਜੀ ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਹਾਂਜੀ ਬਾਈ ਜੀ, ਕਰੋ ਚੈੱਕ ਮੇਰਾ ਵੀਰ ਆਪਣੇ ਅੱਜ ਵਾਲੇ ਵੱਡੇ ਜੋੜੇ ਦੀ ਕੁਆਲਿਟੀ ਬਾਈ ਜੀ, ਨੀਲੇ ਡੱਬਿਆਂ ਦੀ। ਸੱਜਣੋ ਕਬੂਤਰ ਆਪਣੇ ਘਰ ਦਾ ਇਹ ਨੀਲਾ ਡੱਬਾ ਤੁਸੀਂ ਉਦੋਂ ਚੈੱਕ ਕੀਤਾ ਹੀ ਹੋਏਗਾ, ਠੀਕ ਹੈ ਜੀ। ਆਪਾਂ ਇਸ ਜਾਨਵਰ ਦੀ ਮੇਰਾ ਵੀਰ ਸ਼ਾਰਟ ਵੀਡੀਓ ਲਾਈ ਸੀਗੀ ਤੇ ਬਾਈ ਜੀ ਕਾਲੀਆਂ ਕੋਲਾਂ ਦੇ ਵਿੱਚੋਂ ਮਾਦੀ ਇਹ ਬਾਈ ਹਰਾਂ ਦੇ ਕਬੂਤਰਾਂ ਦੇ ਵਿੱਚੋਂ ਆ ਜੀ। ਚੈੱਕ ਕਰੋ, ਪੈਰ ਦੇ ਵਿੱਚ ਬਾਈ ਦੇ ਨਾਮ ਤੇ ਫੋਨ ਨੰਬਰ ਵੀਰੇ ਲੱਗਿਆ ਹੋਇਆ, ਠੀਕ ਹੈ ਜੀ। ਪਹਿਲਾਂ ਸੱਜਣੋ ਜੋੜਾ ਇਹ ਕਿਸੇ ਸੱਜਣ ਨੇ ਆਪਣੇ ਤੋਂ ਬੁੱਕ ਕਰਾ ਲਿਆ ਸੀ, ਠੀਕ ਹੈ ਜੀ। ਜੋੜੇ ਦੀ ਆਪਾਂ ਨੂੰ ਸਾਈ ਲਾਤੀ ਸੀਗੀ ਤੇ ਘੱਟੋ ਘੱਟ ਨਹੀਂ ਤਾਂ ਬਾਈ ਜੀ ਅੱਜ ਅੱਠ ਕੁ ਦਿਨ ਹੋ ਗਏ ਨੇ, ਠੀਕ ਹੈ, ਜੋੜਾ ਇਹ ਬੁੱਕ ਹੋਏ ਨੇ। ਤੇ ਬਾਈ ਦਾ ਕੱਲ੍ਹ ਫੋਨ ਆਇਆ, ਵੀਰੇ ਤੁਸੀਂ ਦਸ ਕੁ ਦਿਨ ਹੋਰ ਵੇਟ ਕਰ ਲਓ, ਮੈਂ ਦਸ ਕੁ ਦਿਨ ਰੁਕ ਕੇ ਜੋੜਾ ਮੰਗਵਾ ਲਾਂਗਾ। ਉਹ ਮੇਰਾ ਭਰਾ, ਅਸੀਂ ਇੰਨਾ ਟਾਈਮ ਯਾਰ ਕਿਸੇ ਬੰਦੇ ਦਾ ਜਾਨਵਰ ਨਹੀਂ ਰੱਖਦੇ, ਠੀਕ ਹੈ ਜੀ। ਹੱਦ ਕਿਸੇ ਬਾਈ ਦੇ ਵੀਰੇ ਜਾਨਵਰ ਦੋ ਜਾਂ ਵੱਧ ਤੋਂ ਵੱਧ ਤਿੰਨ ਦਿਨ, ਵੀਰੇ ਚੌਥੇ ਦਿਨ ਅਸੀਂ ਕਿਸੇ ਦਾ ਜਾਨਵਰ ਨਹੀਂ ਰੱਖਦੇ ਯਾਰ, ਠੀਕ ਹੈ। ਕੋਈ ਮੇਰਾ ਭਰਾ ਉਸ ਚੀਜ਼ ਦੇ ਵਿੱਚ ਗੁੱਸਾ ਗਿਲਾ ਨਾ ਕਰੇ, ਠੀਕ ਹੈ ਜੀ। ਜੋੜਾ ਵੀਰੇ ਤੁਹਾਡਾ ਇਹ ਮੈਂ ਸੇਲ ਕਰਨ ਲੱਗਾ, ਤਾਂ ਕਰਕੇ ਅੱਜ ਮੇਰਾ ਵੀਰ ਆਪਾਂ ਇਸ ਜੋੜੇ ਦੀ ਵੀਡੀਓ ਲਾਤੀ। ਕੋਈ ਵੀ ਭਰਾ ਮੇਰਾ ਇੱਛੁਕ ਹੋਵੇ, ਠੀਕ ਹੈ ਜੀ, ਜੋੜਾ ਉਹ ਮੰਗਵਾ ਸਕਦਾ ਹੈ ਜੀ, ਠੀਕ ਹੈ। ਚਾਹੇ ਵੀਰੇ ਅਗਲੇ ਨੂੰ ਗੁੱਸਾ ਲੱਗੇ ਜਾਂ ਰਾਜੀ ਰਹੇ, ਵੀਰੇ ਆਪਾਂ ਕਿਸੇ ਦਾ ਜਾਨਵਰ ਇੱਕ ਹਫ਼ਤਾ ਨਹੀਂ ਰੱਖ ਸਕਦੇ, ਕਿਉਂਕਿ ਵੀਰੇ ਉਹਦੇ ਵਿੱਚ ਕਈ ਵਾਰੀ ਕੋਈ ਜਾਨਵਰ ਢਿੱਲ ਮੱਠ ਹੋ ਜੇ, ਕੋਈ ਹੋ ਜੇ, ਫਿਰ ਉਹਦੇ ਵਿੱਚ ਸਾਡਾ ਨੁਕਸਾਨ ਹੁੰਦਾ ਸੱਜਣੋ, ਹੋਰ ਗੱਲ ਕੋਈ ਨਹੀਂ ਗੀ, ਠੀਕ ਹੈ। ਸੋ ਵੀਰੇ ਜੋੜੀ ਤੁਹਾਡੀ ਆਹ ਮੈਂ ਵੀਡੀਓ ਲਾ ਦਿੱਤੀ ਹੈ ਤੇ ਜਿਹੜੀ ਤੁਹਾਡੀ ਸਾਈ ਆਈ ਆ, ਠੀਕ ਹੈ, ਉਹ ਆਪਾਂ ਤੁਹਾਨੂੰ ਕੋਈ ਹੋਰ ਜੋੜਾ ਦੇ ਦਿਆਂਗੇ ਮੇਰਾ ਭਰਾ, ਠੀਕ ਹੈ ਜੀ। ਚਾਹੇ ਤੁਸੀਂ ਦਸ ਦਿਨ ਰੁਕ ਕੇ ਮੰਗਾ ਲਿਓ ਜਾਂ ਤੁਸੀਂ ਮਹੀਨਾ ਰੁਕ ਕੇ ਮੰਗਾ ਲਿਓ, ਕੋਈ ਚੱਕਰ ਨਹੀਂ ਮੇਰਾ ਵੀਰੋ। ਆ ਵੀਰੇ ਚੈੱਕ ਕਰ ਲਓ ਤੁਸੀਂ ਆਪਣੇ ਇਸ ਜੋੜੇ ਨੂੰ ਸੱਜਣੋ, ਫੁੱਲ ਬਟਾ ਫੁੱਲ ਗਰੰਟਡ ਜੋੜਾ ਮੇਰਾ ਭਰਾ, ਬੱਚੇ ਜੋੜੀ ਦੇ ਜਿੰਨੇ ਮਰਜ਼ੀ ਉਡਾ ਲਿਓ ਮੇਰਾ ਵੀਰੋ, ਠੀਕ ਹੈ ਜੀ। ਚਿੱਟੀਆਂ ਅੱਖਾਂ ਦਾ ਕਬੂਤਰ ਨਾਲ ਬਾਈ ਚਿੱਟੀਆਂ ਦੀ ਹੀ ਆਪਣੀ ਕਬੂਤਰੀ ਹੈ, ਕਾਲੀਆਂ ਕੋਲਾਂ ਦੇ ਵਿੱਚੋਂ, ਠੀਕ ਹੈ ਜੀ। ਬੰਦ ਜੋੜਾਂ ਦੇ ਜਾਨਵਰ ਨੇ ਮੇਰਾ ਭਰਾ। ਔਰ ਸੱਜਣੋ ਆਂਡੇ ਬੱਚਿਆਂ ਦੀ ਆਪਣੀ ਇੱਕ ਸੌ ਇੱਕ ਪਰਸੈਂਟ ਗਰੰਟੀ ਹੈ, ਠੀਕ ਹੈ ਜੀ। ਆਂਡੇ ਬੱਚੇ ਧਰਦਾ ਹੋਇਆ ਜੋੜਾ ਆ। ਬਾਕੀ ਉਹੀ ਵੀਰ ਕਰੇ ਕੰਟੈਕਟ ਜਿਹੜੇ ਭਰਾ ਨੂੰ ਜੋੜੀ ਪਸੰਦ ਹੋਵੇ ਤੇ ਚਾਹੀਦੀ ਹੋਵੇ, ਤੇ ਟਾਈਮ ਪਾਸ ਵਾਲੇ ਬੰਦੇ ਯਾਰ ਪਲੀਜ਼ ਥੋੜ੍ਹਾ ਜਿਹਾ ਦੂਰ ਹੀ ਰਿਹਾ ਕਰਨ। ਤੇ ਆ ਜਾਓ ਵੀ ਸੱਜਣੋ, ਹੁਣ ਮੈਂ ਤੁਹਾਨੂੰ ਇਸ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਬਕਾਇਦਾ ਕੱਲੀ ਕੱਲੀ ਚੀਜ਼ ਦਾ ਸ਼ੌਂਕ ਕਰਾਉਣਾ। ਤੇ ਮੇਰਾ ਵੀਰ ਵੀਡੀਓ ਵਿੱਚ ਤੁਸੀਂ ਲਾਸਟ ਤੱਕ ਬਣੇ ਰਹੋ ਤੇ ਦੱਸਿਓ ਤੁਹਾਨੂੰ ਆਪਣੇ ਅੱਜ ਵਾਲੇ ਜਾਨਵਰ ਇਹ ਕਿੱਦਾਂ ਦੇ ਲੱਗੇ। ਹਾਂਜੀ ਵੀ ਸੱਜਣੋ ਚੈੱਕ ਕਰੋ ਮੇਰਾ ਵੀਰ ਬਾਈ ਜੀ ਆਪਣੇ ਇਸ ਕਬੂਤਰ ਨੂੰ, ਠੀਕ ਹੈ ਜੀ, ਉਸਤਾਦ ਕਾਕੇ ਵਾਲੇ ਕਬੂਤਰਾਂ ਦਾ ਜੀ, ਨੀਲੇ ਡੱਬਿਆਂ ਦੇ ਵਿੱਚੋਂ ਆਪਣੇ ਘਰ ਦਾ ਪੱਠਾ ਸੀ ਮੇਰਾ ਵੀਰ, ਕਬੂਤਰ ਬਣ ਚੁੱਕਾ ਆ। ਚੈੱਕ ਕਰ ਲਓ ਵੀਰੇ ਵੱਡਾ ਕਬੂਤਰ, ਠੀਕ ਹੈ ਜੀ। ਚਿੱਟੀਆਂ ਅੱਖਾਂ ਦਾ ਮੇਰਾ ਭਰਾ, ਦੂਜੀ ਅੱਖ ਇੱਕ ਅੱਖ ਬਿਲਕੁਲ ਸਾਫ਼ ਆ ਤੇ ਦੂਜੀ ਅੱਖ ਮੇਰਾ ਭਰਾ ਕਸਮੈਲੀ ਅੱਖ ਆ ਜੀ। ਚੈੱਕ ਕਰੋ ਮੇਰਾ ਵੀਰ ਤੁਸੀਂ ਆਪਣੇ ਇਸ ਕਬੂਤਰ ਨੂੰ, ਦੇਖੋ ਜੀ ਹੱਥ 'ਚ ਜਾ ਕੇ ਕਬੂਤਰ ਕਿਵੇਂ ਜ਼ੋਰ ਲਾਉਂਦਾ, ਦੇਖੋ ਕਿਵੇਂ ਛਡਾਉਣ ਨੂੰ ਕਰਦਾ ਆ। ਕਿਉਂ? ਕਿਉਂਕਿ ਵੀਰੇ ਉਹਨਾਂ ਵੱਡੇ ਖੁੱਡੇ ਵਿੱਚ ਇਹ ਕਬੂਤਰ ਆਪਣਾ ਫਿਰਦਾ ਸੀਗਾ ਤੇ ਹੱਥ ਤਾਂ ਆਪਾਂ ਇਹਨਾਂ ਨੂੰ ਬਹੁਤ ਘੱਟ ਲਾਈਦਾ ਯਾਰ। ਕਿਸੇ ਮੌਕੇ ਕੋਈ ਮਲੱਪਾਂ ਮਲੂਪਾਂ ਦੀ ਦਵਾਈ ਦਵਾਈ ਲਾਉਣੀ ਹੋਵੇ, ਠੀਕ ਹੈ ਜੀ, ਫੇਰ ਹੀ ਆਪਾਂ ਜਾਨਵਰ ਫੜ ਕੇ ਡੋਲੀਆਂ 'ਚ ਛੱਡਦੇ ਹੁੰਦੇ, ਨਹੀਂ ਤਾਂ ਆਮ ਖੁੱਡੇ ਅੰਦਰ ਹੀ ਗੋਲਿਆਂ ਵਾਂਗੂ ਫਿਰਦੇ ਰਹਿੰਦੇ ਆ। ਚੈੱਕ ਕਰ ਲਓ ਮੇਰਾ ਵੀਰ ਜਾਨਵਰ ਆਪਣੇ ਦਾ ਕੱਦ ਕਾਠ, ਸ਼ਕਲ ਅਕਲ, ਰੰਗ ਰੂਪ ਚੈੱਕ ਕਰ ਲਓ ਸੱਜਣੋ, ਬਿਲਕੁਲ ਤੰਦਰੁਸਤ ਕਬੂਤਰ ਆ।
ਠੀਕ ਹੈ ਜੀ। ਜਮਾਂ ਸੱਜਣੋ ਬੰਦ ਜੋੜਾਂ ਦਾ ਕਬੂਤਰ ਆ, ਬੱਚੇ ਕਬੂਤਰ ਜਿੰਨੇ ਮਰਜ਼ੀ ਉਡਾ ਲਿਓ ਮੇਰਾ ਵੀਰ, ਠੀਕ ਹੈ ਜੀ। ਤੇ ਆਹ ਬਾਈ ਜੀ ਜਾਨਵਰ ਆਪਣੇ ਦੀ ਅੱਖ ਆ ਜੀ, ਦੇਖੋ ਮੇਰਾ ਭਰਾ। ਉਹ ਠਹਿਰ ਜਾ ਬਈ, ਠਹਿਰ ਜਾ, ਦੱਸਤਾ ਮੈਂ ਤੈਨੂੰ ਕਿ ਬਹੁਤ ਗਰਮ ਆ ਤੂੰ, ਠੀਕ ਹੈ ਜੀ। ਆਹ ਚੈੱਕ ਕਰ ਲਓ ਮੇਰਾ ਵੀਰ, ਬਿਲਕੁਲ ਬਾਈ ਜੀ ਚਿੱਟੀਆਂ ਅੱਖਾਂ ਦਾ ਆਪਣਾ ਇਹ ਕਬੂਤਰ ਤੇ ਚੰਗੀ ਤਰ੍ਹਾਂ ਪਤੰਦਰ ਸ਼ੌਂਕ ਨਹੀਂ ਕਰਾਉਣ ਦਿੰਦਾ, ਐਡਾ ਚੀੜਾ ਆ, ਹੱਥ 'ਚ ਆ ਕੇ ਫੁੱਲ ਜ਼ੋਰ ਲਾਉਂਦਾ ਜਿਵੇਂ ਆਪਾਂ ਗੋਲਾ ਕਬੂਤਰ ਫੜਿਆ ਹੋਵੇ, ਠੀਕ ਹੈ ਜੀ। ਤੇ ਆਹ ਬਾਈ ਜੀ ਜਾਨਵਰ ਆਪਣੇ ਦਾ ਪੱਲਾ ਜੀ, ਪੱਲੇ ਦੀ ਮੇਰਾ ਵੀਰ ਕੁਆਲਿਟੀ ਚੈੱਕ ਕਰੋ, ਦੇਖੋ ਜੀ ਸ਼ਾਹ ਨੀਲਾ, ਸਿਰਫ ਇੱਕ ਕੰਨੀ ਚਿੱਟੀ ਸੱਜਣੋ, ਬਿਲਕੁਲ ਚੌੜੇ ਚੌੜੇ ਪੱਲੇ ਆ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ ਮੇਰਾ ਵੀਰ, ਠੀਕ ਹੈ ਜੀ। ਤੇ ਆਹ ਮੇਰਾ ਭਰਾ ਅਗਲਾ ਪੱਲਾ ਜੀ ਜਾਨਵਰ ਆਪਣੇ ਦਾ ਦੇਖੋ ਜੀ, ਇਸ ਪੱਲੇ ਦੇ ਵਿੱਚ ਕੋਈ ਚਿੱਟੀ ਕੰਨੀ ਨਹੀਂ, ਕੋਈ ਕੁਛ ਨਹੀਂ, ਸ਼ਾਹ ਨੀਲਾ ਮੇਰਾ ਵੀਰ, ਚੈੱਕ ਕਰ ਲਓ, ਬਿਲਕੁਲ ਬਾਈ ਜੀ ਬੰਦ ਜੋੜਾਂ ਦਾ ਆਪਣਾ ਇਹ ਕਬੂਤਰ ਆ। ਬਾਕੀ ਜ਼ੋਰ ਦੇਖੋ ਕਿੰਨਾ ਲਾਉਂਦਾ ਪਤੰਦਰ ਹੱਥ 'ਚ ਆ ਕੇ। ਆ ਲਓ ਜੀ, ਆਹ ਬਾਈ ਜੀ ਜਾਨਵਰ ਆਪਣੇ ਦੀ ਪੂਛ ਆ, ਪੂਛ ਦੀ ਕੁਆਲਿਟੀ ਚੈੱਕ ਕਰ ਲਓ, ਥੋੜਾ ਪਿੱਛੇ ਰੱਖੋ ਹੁਣ, ਬਿਲਕੁਲ ਬੰਦ ਪੂਛ ਰੱਖਦਾ, ਉੱਪਰ ਕਰ ਲਓ, ਥੱਲੇ ਕਰ ਲਓ, ਠੀਕ ਹੈ। ਤੇ ਆਹ ਬਾਈ ਜੀ ਕਬੂਤਰ ਆਪਣੇ ਦੇ ਪੈਰ ਸੱਜਣੋ ਬਿਲਕੁਲ ਬੰਦ ਜੋੜ, ਲਾਲ ਸੁਰਖ ਪੈਰਾਂ ਦਾ ਆਪਣਾ ਇਹ ਕਬੂਤਰ ਆ, ਠੀਕ ਹੈ ਜੀ। ਬਾਕੀ ਤੁਹਾਨੂੰ ਇਹਦੀ ਦੂਜੀ ਅੱਖ ਦਾ ਵੀ ਮੈਂ ਸ਼ੌਂਕ ਕਰਾਉਣਾ, ਠਹਿਰ ਜਾ ਵੀ ਠਹਿਰ ਜਾ। ਇਹ ਆ ਲਓ ਸੱਜਣੋ, ਦੂਜੀ ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰੋ, ਦੇਖੋ ਜੀ, ਠੀਕ ਹੈ ਜੀ। ਇੱਕ ਅੱਖ ਬਿਲਕੁਲ ਚਿੱਟੀ ਆ ਤੇ ਦੂਜੀ ਅੱਖ ਬਾਈ ਜੀ ਬਿਲਕੁਲ ਕਸਮੇ ਵਾਲੀ ਅੱਖ ਆ ਜੀ, ਚੈੱਕ ਕਰੋ, ਦੇਖੋ ਕੁਆਲਿਟੀ। ਪਹਿਲਾਂ ਤਾਂ ਬਾਈ ਜੀ ਬਹੁਤ ਫਿੱਕੀ ਹੁੰਦੀ ਸੀਗੀ ਅੱਖ, ਹੁਣ ਤਾਂ ਬਹੁਤ ਸਾਫ਼ ਕਰ ਚੁੱਕਾ ਆ ਕਬੂਤਰ ਅੱਖ ਇਹ, ਕੋਈ ਬਿਮਾਰੀ ਨਹੀਂ, ਇਹ ਜਮਾਂਦਰੂ ਆ ਮੇਰਾ ਵੀਰ, ਠੀਕ ਹੈ ਜੀ। ਇਹਦੇ ਨਾਲ ਦੇ ਮੰਨ ਕੇ ਚਲੋ ਨਸਲ ਦੀ ਹੀ ਖਾਸੀਅਤ ਆ ਇਹ। ਤੇ ਆਹ ਵੀਰੇ ਆਪਣਾ ਸੀਗਾ ਮੁਕੰਮਲ ਕਬੂਤਰ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਇਹਦੇ ਨਾਲ ਲੱਗੀ ਕਾਲੀਆਂ ਕੋਲਾਂ ਦੇ ਵਿੱਚੋਂ ਕਬੂਤਰੀ ਦਾ ਸ਼ੌਂਕ ਕਰਾਉਣਾ, ਤੇ ਵੀਡੀਓ ਵਿੱਚ ਤੁਸੀਂ ਲਾਸਟ ਟਾਈਮ ਬਣੇ ਰਹੋ ਮੇਰਾ ਵੀਰ। ਹਾਂਜੀ ਵੀ ਸੱਜਣੋ, ਆਹ ਆਪਣੀ ਕਬੂਤਰੀ ਮੇਰਾ ਵੀਰ ਚੈੱਕ ਕਰ ਲਓ ਜੀ। ਆਪਣੀ ਇਸ ਮਾਦੀ ਦੀ ਕੁਆਲਿਟੀ ਸਭ ਤੋਂ ਪਹਿਲਾਂ ਬਾਈ ਜੀ ਕੱਦ ਕਾਠ, ਸ਼ਕਲ ਅਕਲ, ਰੰਗ ਰੂਪ ਚੈੱਕ ਕਰ ਲਓ ਮੇਰਾ ਵੀਰ, ਠੀਕ ਹੈ ਜੀ। ਪਿਓਰ ਬਾਈ ਜੀ ਬਾਬੇ ਧੰਨੇ ਵਾਲੇ ਕਬੂਤਰਾਂ ਦੇ ਵਿੱਚੋਂ ਜੀ, ਕਾਲੀਆਂ ਕੋਲਾਂ ਦੇ ਵਿੱਚੋਂ ਮੇਰਾ ਵੀਰ ਆਪਣੀ ਇਹ ਕਬੂਤਰੀ ਆ। ਵਜੂਦ ਚੈੱਕ ਕਰ ਲਓ ਜੀ ਮਾਦੀ ਦਾ, ਜਮਾਂ ਸੱਜਣੋ ਨਿੱਕਾ ਜਿਹਾ, ਠੀਕ ਹੈ ਜੀ। ਜਮਾਂ ਟੇਪਰ ਦੇ ਵਿੱਚ ਸਿਰ ਉੱਤੋਂ ਬਾਈ ਜੀ ਜਮਾਂ ਚਿੱਟੀਆਂ ਅੱਖਾਂ ਦੀ ਆਪਣੀ ਇਹ ਕਬੂਤਰੀ ਆ। ਤੇ ਜ਼ੋਰ ਦੇਖੋ ਕਿੰਨਾ ਲਾਉਂਦੀ ਹੈ ਜੀ, ਹੱਥ 'ਚ ਆ ਕੇ ਦੇਖੋ, ਵਜੂਦ ਚੈੱਕ ਕਰ ਲਓ। ਬਾਕੀ ਤੁਹਾਨੂੰ ਆਪ ਹੀ ਅੰਦਾਜ਼ਾ ਹੋ ਜਾਣਾ ਵੀਰੇ ਇਸ ਕਬੂਤਰੀ ਦੇ ਵਿੱਚ ਕੀ ਗੱਲਬਾਤ ਆ। ਪੂਰਾ ਸੱਜਣੋ ਤਸੱਲੀ ਵਾਲਾ ਜੋੜਾ ਜੀ, ਠੀਕ ਹੈ ਜੀ। ਆਂਡੇ ਬੱਚਿਆਂ ਦੀ ਆਪਣੀ ਇੱਕ ਸੌ ਇੱਕ ਪਰਸੈਂਟ ਗਾਰੰਟੀ ਰਹੇਗੀ ਮੇਰਾ ਵੀਰ, ਠੀਕ ਹੈ। ਬਾਕੀ ਤੁਸੀਂ ਅੱਗਿਓਂ ਫਰੰਟ ਚੈੱਕ ਕਰ ਲਓ, ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਕਿ ਹਾਂ ਵੀ ਕਬੂਤਰੀ ਦੇ ਵਿੱਚ ਕੀ ਗੱਲਬਾਤ ਆ। ਤੇ ਆਹ ਬਾਈ ਜੀ ਮਾਦੀ ਆਪਣੀ ਦੀ ਅੱਖ ਆ ਜੀ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਸੱਜਣੋ ਚਿੱਟੀਆਂ ਅੱਖਾਂ ਦੀ, ਟੇਪਰ ਦੇ ਵਿੱਚ ਸਿਰ, ਕਾਲੀ ਨੋਕ, ਕਾਲੀਆਂ ਨਹੁੰਆਂ ਬੰਦ ਜੋੜਾਂ ਦੀ ਆਪਣੀ ਇਹ ਕਬੂਤਰੀ ਆ, ਠੀਕ ਹੈ। ਤੇ ਆਹ ਬਾਈ ਜੀ ਦੂਜੀ ਸਾਈਡ ਦੀ ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਦੇਖੋ ਮੇਰਾ ਭਰਾ, ਮੇਰਾ ਵੀਰ ਟਾਈਮ ਨਾਲ ਫੋਨ ਲਾ ਲਿਓ, ਠੀਕ ਹੈ ਜੀ। ਤੇ ਆਹ ਬਾਈ ਜੀ ਮਾਦੀ ਆਪਣੀ ਦਾ ਪੱਲਾ ਜੀ, ਮੇਰਾ ਭਰਾ ਪੱਲੇ ਦੀ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਕਿੱਡੀ ਸ਼ਾਨਦਾਰ ਪੱਲਾ ਆ ਮਾਦੀ ਦਾ, ਚੌੜੇ ਚੌੜੇ ਫਾਰੇ ਆ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ ਮੇਰਾ ਵੀਰ, ਠੀਕ ਹੈ ਜੀ। ਬਾਕੀ ਸ਼ਕਲ ਵੀ ਤੁਸੀਂ ਨਾਲ ਦੇ ਨਾਲ ਚੈੱਕ ਕਰ ਲਓ।
ਤੇ ਆਹ ਬਾਈ ਜੀ ਅਗਲਾ ਪੱਲਾ ਜੀ ਆਪਣੀ ਮਾਦੀ ਦਾ, ਚੈੱਕ ਕਰੋ ਮੇਰਾ ਵੀਰ ਪੱਲੇ ਤੁਸੀਂ ਆਪਣੀ ਮਾਦੀ ਦੇ ਪੱਲੇ ਨੂੰ, ਠੀਕ ਹੈ। ਬਾਕੀ ਤੁਹਾਨੂੰ ਕਬੂਤਰ ਦਾ ਵੀ ਮੈਂ ਤਸੱਲੀ ਬਖਸ਼ ਸ਼ੌਂਕ ਕਰਾਤਾ। ਤੇ ਆਹ ਬਾਈ ਜੀ ਕਬੂਤਰੀ ਦੇ ਪੈਰ ਆ ਜੀ ਬਿਲਕੁਲ ਬੰਦ ਜੋੜ, ਪੈਰ ਦੇ ਵਿੱਚ ਦੇ ਰਿੰਗ ਲੱਗੀ ਹੋਈ ਆ ਮੇਰਾ ਵੀਰ, ਚੈੱਕ ਕਰ ਸਕਦੇ ਹੋ, ਨਾਮ ਫੋਨ ਨੰਬਰ ਸਭ ਲਿਖਿਆ ਹੋਇਆ ਮੇਰਾ ਭਰਾ, ਠੀਕ ਹੈ। ਆਹ ਬਾਈ ਜੀ ਆਪਣੀ ਮੁਕੰਮਲ ਕਬੂਤਰੀ ਸੀਗੀ, ਠੀਕ ਹੈ। ਸੋ ਆਓ ਭਰਾ ਹੁਣ ਮੈਂ ਤੁਹਾਨੂੰ ਜੋੜਾ ਇਹ ਜਾਲ ਦੇ ਵਿੱਚ ਦੁਬਾਰਾ ਤੋਂ ਛੱਡ ਕੇ ਤੁਰਦਾ ਫਿਰਦਾ ਵਿਖਾਉਣਾ। ਸੱਜਣੋ ਆਹ ਕੱਲਾ ਸਿੰਗਲ ਕਬੂਤਰ ਰਹਿ ਗਿਆ ਹੈ ਜੀ ਬਾਈ ਦੇ ਘਰ ਦੇ ਕਬੂਤਰਾਂ ਦੇ ਵਿੱਚੋਂ। ਕਿਸੇ ਭਰਾ ਨੂੰ ਚਾਹੀਦਾ ਹੋਵੇ ਜੀ ਬਾਬੇ ਜੰਟ ਵਾਲੇ ਕਬੂਤਰਾਂ ਦਾ ਸਾਮਾ ਵੀਰੇ ਵੱਡਾ ਕਬੂਤਰ, ਠੀਕ ਹੈ ਜੀ। ਕਿਸੇ ਭਰਾ ਨੂੰ ਚਾਹੀਦਾ ਹੋਵੇ ਮੈਂ ਤੁਹਾਨੂੰ ਇਹਦਾ ਪਰ ਪੱਲਿਆਂ ਦਾ ਅੱਖਾਂ ਦਾ ਵੀਡੀਓ ਵਿੱਚ ਸ਼ੌਂਕ ਕਰਾ ਦਾਂਗਾ। ਸਿੰਗਲ ਹੀ ਆ ਮੇਰਾ ਵੀਰ, ਮਾਦੀ ਦੇ ਨਾਲ ਹੈ ਨਹੀਂ ਗੀ। ਚੈੱਕ ਕਰ ਲਓ ਮੇਰਾ ਵੀਰ, ਹੈਕ ਕਬੂਤਰ ਦੀ ਚੈੱਕ ਕਰੋ। ਤੇ ਬਾਈ ਜੀ ਫੁੱਲ ਗਰਮ ਕਬੂਤਰ ਆ ਜੀ, ਕਬੂਤਰ ਦੇ ਬੱਚੇ ਵੀਰੇ ਪੂਰੀ ਬੱਲੇ ਬੱਲੇ ਕਰਾਉਣਗੇ, ਚੈੱਕ ਕਰ ਲਓ। ਦੇਖੋ ਹੱਥ 'ਚ ਫੜਿਆ ਹੋਇਆ ਕਬੂਤਰ ਤੇ ਜ਼ੋਰ ਦੇਖੋ ਕਿੰਨਾ ਲਾਉਂਦਾ। ਬਾਕੀ ਤੁਹਾਨੂੰ ਮੈਂ ਸ਼ੌਂਕ ਕਰਾਉਣਾ ਇਹਦਾ ਵੀਡੀਓ ਵਿੱਚ, ਤੇ ਚੈੱਕ ਕਰ ਲਿਓ ਤੁਸੀਂ, ਠੀਕ ਹੈ ਜੀ। ਸਿਰਫ ਆਹੀ ਸਿੰਗਲ ਰਹਿ ਗਿਆ ਜੀ ਬਾਈ ਦੇ ਕਬੂਤਰਾਂ ਦੇ ਵਿੱਚੋਂ, ਬਾਕੀ ਇੱਕ ਦੋ ਦਿਨ ਤੁਸੀਂ ਵੇਟ ਕਰ ਲਓ, ਗੇਮ ਆਪਾਂ ਹੋਰ ਲੈ ਕੇ ਆਉਣੀ ਮੇਰਾ ਵੀਰੋ, ਠੀਕ ਹੈ ਜੀ। ਸੱਜਣੋ ਆਹ ਚੈੱਕ ਕਰ ਲਓ ਮੇਰਾ ਵੀਰੋ ਤੁਸੀਂ ਆਪਣੇ ਇਸ ਕਬੂਤਰ ਨੂੰ ਬਾਬੇ ਜੰਟ ਵਾਲੇ ਕਬੂਤਰਾਂ ਦੇ ਵਿੱਚੋਂ ਜੀ। ਕੱਦ ਕਾਠ ਬਾਈ ਜੀ, ਸ਼ਕਲ ਅਕਲ ਚੈੱਕ ਕਰੋ, ਦੇਖੋ ਜੀ ਪੋਟਾ ਕਬੂਤਰ ਦਾ, ਅੱਗੋਂ ਚੌੜਾ ਤੇ ਪਿੱਛੋਂ ਜਮਾ ਐਨ ਬੰਦ ਬਾਈ ਜੀ, ਅੱਧਾ ਇੰਚ ਕੰਨੀਆਂ ਜਾਂਦੀਆਂ ਬਾਹਰ ਕਬੂਤਰ ਦੀਆਂ, ਠੀਕ ਹੈ ਜੀ। ਟੇਪਰ ਦੇ ਵਿੱਚ ਸਿਰ, ਕਾਲੀ ਨੋਕ, ਕਾਲ ਪੂਛਾ, ਬਿਲਕੁਲ ਬਾਈ ਜੀ ਬਾਬੇ ਜੰਟ ਵਾਲੇ ਕਬੂਤਰਾਂ ਦੇ ਵਿੱਚੋਂ ਸੱਜਣੋ ਬਿਲਕੁਲ ਪਿਓਰਟੀ ਦੇ ਵਿੱਚ ਵੱਡਾ ਕਬੂਤਰ ਸੀ ਭਰਾ ਦਾ। ਚੈੱਕ ਕਰ ਲਓ, ਗੂੜੀਆਂ ਖੱਟੀਆਂ ਅੱਖਾਂ, ਛੋਟਾ ਜਿਹਾ ਨੂਰ ਹੈ ਇਹਦੀ ਅੱਖ ਦਾ, ਚੈੱਕ ਕਰ ਲਓ ਮੇਰਾ ਵੀਰ। ਬਾਈ ਜੀ ਬੱਚੇ ਜਿੰਨੇ ਮਰਜ਼ੀ ਡਾਲਿਓ ਆਪਣੇ ਤੁਸੀਂ ਇਸ ਕਬੂਤਰ ਤੇ, ਠੀਕ ਹੈ ਜੀ। ਬਾਕੀ ਇਸ ਬੰਨਿਓ ਮੇਰਾ ਭਰਾ ਜਾਨਵਰ ਆਪਣਾ ਚੈੱਕ ਕਰ ਲਓ, ਦੇਖੋ ਜਮਾ ਟੇਪਰ ਦੇ ਵਿੱਚ ਸਿਰ, ਹੈਕ ਚੈੱਕ ਕਰ ਲਓ ਕਬੂਤਰ ਦੀ। ਦੇਖੋ ਜੀ ਤੁਹਾਨੂੰ ਸ਼ਕਲ ਨਹੀਂ ਦੱਸ ਦੇਣਾ ਕੀ ਗੱਲਬਾਤ ਹੈਗੀ ਇਸ ਕਬੂਤਰ ਦੇ ਵਿੱਚ, ਠੀਕ ਹੈ ਮੇਰਾ ਭਰਾ। ਫਿਲਹਾਲ ਦੀ ਘੜੀ ਮਾਦੀ ਦੇ ਨਾਲ ਹੈ ਨਹੀਂ ਕਿ ਸਿੰਗਲ ਕਬੂਤਰ ਆ, ਤਾਂ ਮੈਂ ਹਲਕਾ ਜਿਹਾ ਸ਼ੌਂਕ ਇਸ ਕਬੂਤਰ ਦਾ ਵੀ ਤੁਹਾਨੂੰ ਕਰਾ ਦੇਣਾ। ਵੀਰੇ ਪੱਲੇ ਦੀ ਕੁਆਲਿਟੀ ਚੈੱਕ ਕਰ ਲਓ, ਠਹਿਰ ਜਾ ਵੀ ਠਹਿਰ ਜਾ। ਲਓ ਜੀ ਦੇਖੋ ਮੇਰਾ ਭਰਾ ਕਬੂਤਰ ਦਾ ਪੱਲਾ, ਠੀਕ ਹੈ ਜੀ। ਔਰ ਬਾਈ ਜੀ ਬਿਲਕੁਲ ਬੰਦ ਪੂਛ ਰੱਖਦਾ, ਪੂਛ ਦੀ ਕੁਆਲਿਟੀ ਚੈੱਕ ਕਰ ਲਓ। ਤੇ ਪੂੰਝੇ ਵਿੱਚ ਕੁਝ ਨਵੇਂ ਫਰ ਆ ਰਹੇ ਬਾਈ ਜੀ, ਨਹੀਂ ਇਹਦੀ ਕਾਲੀ ਪੂਛ ਰੱਖਦਾ ਕਬੂਤਰ, ਠੀਕ ਹੈ ਜੀ। ਤੇ ਆਹ ਚੀਜ਼ ਚੈੱਕ ਕਰੋ ਬਾਈ ਜੀ ਕਬੂਤਰ ਦੇ, ਇਹ ਕੋਈ ਕਲਫ ਨਹੀਂ ਲੱਗੀ, ਕੋਈ ਕੁਛ ਨਹੀਂ ਮੇਰਾ ਵੀਰ, ਜਮਾਂਦਰੂ ਹੈ ਇਹਦੇ ਕਾਲਾ ਡੱਬ ਕਬੂਤਰ ਦੇ, ਕੋਈ ਕਲਫ ਨਹੀਂ ਮੇਰਾ ਭਰਾ, ਇਹ ਜਮਾਂਦਰੂ ਡੱਬ ਆ ਜੀ ਕਬੂਤਰ ਦੇ, ਠੀਕ ਹੈ। ਤੇ ਆਹ ਵੀਰੇ ਜਾਨਵਰ ਦੇ ਪੈਰ ਬੈਠ ਵਾਲੀ ਥਾਂ ਤੇ ਸੱਜਣੋ ਲੱਪਾ ਚੈੱਕ ਕਰੋ, ਜੋ ਇਹਨਾਂ ਕਬੂਤਰਾਂ ਦੀ ਮੇਨ ਨਿਸ਼ਾਨੀ ਆ ਜੀ, ਠੀਕ ਹੈ ਜੀ। ਪੈਰ ਦੇ ਵਿੱਚ ਰਿੰਗ ਲੱਗੀ, ਚੈੱਕ ਕਰ ਲਓ ਮੇਰਾ ਭਰਾ, ਕੋਈ ਕੱਟੀ ਨਹੀਂ, ਕੋਈ ਕੁਛ ਨਹੀਂ। ਆ ਲਓ ਜੀ, ਠੀਕ ਹੈ।
ਕੋਲ ਬਾਈ ਜੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਜੋੜੀ ਆਪਣੇ ਕੋਲੇ ਆਹ ਅਵੇਲੇਬਲ ਹੈ, ਠੀਕ ਹੈ ਜੀ। ਬਾਈ ਸੌ ਰੁਪਿਆ ਰੇਟ ਹੈ ਮੇਰਾ ਵੀਰ ਜੋੜੀ ਦਾ, ਠੀਕ ਹੈ। ਰੇਟ ਆਪਾਂ ਵਿੱਚ ਇਹਦੇ ਮੈਂਸ਼ਨ ਕਰਤਾ ਆ। ਸੋ ਤੁਹਾਨੂੰ ਪਤਾ ਮੇਰਾ ਭਰਾ, ਇਹੋ ਜਿਹੀ ਚੀਜ਼ ਇਸ ਰੇਟ ਦੇ ਵਿੱਚ ਕੋਈ ਵੀ ਬੰਦਾ ਨਹੀਂ ਦੇਗਾ, ਠੀਕ ਹੈ ਜੀ। ਬਾਕੀ ਤੁਸੀਂ ਦੁਬਾਰਾ ਤੋਂ ਮੇਰਾ ਭਰਾ ਜੋੜੇ ਆਪਣੇ ਦੇ ਸੱਜਣੋ ਮੁਕੰਮਲ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਲਓ। ਦੇਖੋ ਜੀ ਕਬੂਤਰੀ ਕਿਵੇਂ ਖੜਦੀ, ਦੇਖੋ ਜੀ ਵਜੂਦ ਮਾਦੀ ਦਾ, ਸ਼ਕਲ ਅਕਲ ਰੰਗ ਰੂਪ ਬਹੁਤ ਵਧੀਆ ਮੇਰਾ ਵੀਰ, ਠੀਕ ਹੈ ਜੀ। ਤੇ ਬਾਈ ਜੀ ਆਪਣਾ ਨੀਲਾ ਡੱਬਾ ਕਬੂਤਰ ਇਹ ਚੈੱਕ ਕਰ ਲਓ ਮੇਰਾ ਵੀਰ ਆਪਣੇ ਤੁਸੀਂ ਜੋੜੇ ਦੀ ਕੁਆਲਿਟੀ। ਬਾਕੀ ਸੱਜਣੋ ਕਮੈਂਟ ਕਰਕੇ ਯਾਰ ਲਾਜ਼ਮੀ ਦੱਸਿਆ ਕਰੋ ਕਿ ਤੁਹਾਨੂੰ ਆਪਣੇ ਭਰਾ ਦੇ ਜਾਨਵਰ ਕਿੱਦਾਂ ਦੇ ਲੱਗਦੇ ਨੇ। ਆਪਦੇ ਵੱਲੋਂ ਭਰਾ ਕੋਸ਼ਿਸ਼ ਕਰੀਦੀ ਆਪਦੇ ਬਾਈਆਂ ਨੂੰ ਵਧੀਆ ਤੋਂ ਵਧੀਆ ਚੀਜ਼ ਔਰ ਵੀਰੇ ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਪਾਂ ਅਵੇਲੇਬਲ ਕਰਵਾ ਕੇ ਦੇ ਸਕੀਏ, ਠੀਕ ਹੈ ਜੀ। ਸੱਜਣੋ ਕਬੂਤਰ ਆਪਣੇ ਘਰ ਦਾ, ਮਾਦੀ ਸੱਜਣੋ ਬਾਹਰ ਵਾਲੇ ਕਬੂਤਰਾਂ ਦੇ ਵਿੱਚੋਂ, ਬਾਈ ਦੇ ਘਰ ਵਾਲੇ ਕਬੂਤਰਾਂ ਦੇ ਵਿੱਚੋਂ ਆ ਜੀ, ਠੀਕ ਹੈ। ਤੇ ਉਹੀ ਮੇਰਾ ਵੀਰ ਕਰੇ ਸੰਪਰਕ ਜਿਹੜੇ ਕਿਸੇ ਭਰਾ ਨੂੰ ਰਿਕੁਆਇਰਮੈਂਟ ਹੋਵੇ। ਅਦਰਵਾਈਜ਼ ਟਾਈਮ ਪਾਸ ਵਾਲੇ ਬੰਦੇ ਯਾਰ ਪਲੀਜ਼ ਸਾਡੇ ਤੋਂ ਥੋੜ੍ਹਾ ਜਿਹਾ ਦੂਰ ਹੀ ਰਿਹਾ ਕਰਨ। ਬਾਕੀ ਤੁਹਾਨੂੰ ਪਤਾ ਹੀ ਆ ਜੀ ਕਿ ਆਪਣੇ ਜਾਨਵਰਾਂ ਦੀ ਵੀਰੇ ਡਿਲੀਵਰੀ ਆਲ ਪੰਜਾਬ ਆ। ਪੰਜਾਬ ਤੋਂ ਇਲਾਵਾ ਤੁਹਾਨੂੰ ਦਿੱਲੀ ਹੋ ਗਿਆ, ਚੰਡੀਗੜ੍ਹ, ਅੰਬਾਲਾ, ਸੋਨੀਪਤ, ਪਾਣੀਪਤ, ਕਰਨਾਲ, ਠੀਕ ਹੈ ਜੀ। ਇੱਥੇ ਤੱਕ ਵੀਰੇ ਜਾਨਵਰ ਆਪਣੇ ਜਾਂਦੇ ਨੇ। ਬਾਕੀ ਬਿਜਨੌਰ ਹੋ ਗਿਆ, ਮੇਰਠ ਹੋ ਗਿਆ ਮੇਰਾ ਵੀਰ, ਠੀਕ ਹੈ ਜੀ। ਇੱਥੋਂ ਤੱਕ ਵੀ ਮੇਰਾ ਵੀਰ ਜਾਨਵਰ ਆਪਣੇ ਜਾਂਦੇ ਨੇ। ਕੋਈ ਭਰਾ ਇੱਥੋਂ ਦਾ ਹੋਵੇ, ਠੀਕ ਹੈ ਜੀ, ਜਾਨਵਰ ਨੂੰ ਪਸੰਦ ਹੋਣ, ਮੇਰਾ ਭਰਾ ਹੇਠਾਂ ਦੇ ਨੰਬਰ ਤੇ ਆਪਣੇ ਭਰਾ ਦੇ ਨਾਲ ਕੰਟੈਕਟ ਕਰਕੇ ਜੋੜ ਆਪਣੇ ਘਰ ਉਹ ਮੰਗਵਾ ਸਕਦਾ ਆ। ਬਾਕੀ ਸੱਜਣੋ ਬਿਲਕੁਲ ਫਿੱਟ ਫੋਰ ਕਬੂਤਰ ਨੇ, ਕੋਈ ਬਿਮਾਰ ਨਹੀਂ ਸ਼ਿਮਾਰ ਨਹੀਂ, ਖੁੱਲ੍ਹੇ ਛੱਡ ਕੇ ਤੁਹਾਨੂੰ ਪਿੰਜਰੇ ਵਿੱਚ ਆਪਾਂ ਤਾਂ ਹੀ ਵਿਖਾਈਦੇ ਆ, ਤਾਂ ਜੋ ਬੰਦਾ ਇਹਨਾਂ ਕਬੂਤਰਾਂ ਦੀ ਤੁਰਨੀ ਫਿਰਨੀ, ਠੀਕ ਹੈ ਜੀ, ਸ਼ਕਲ ਅਕਲ ਕੱਦ ਕਾਠ ਬਾਡੀ ਸਟਰਕਚਰ ਦੇਖ ਸਕੇ। ਸੋ ਠੀਕ ਹੈ ਵੀ ਭਰਾਵੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਫਿਰ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਵਾਲੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ।